ਕੀ ਹਾਲ ਚਾਲ ਆ ਦੋਸਤੋ? ਠੀਕ ਆ ਬਾਈ? ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ। ਸੁਬਾਹ ਤਾਂ ਕਣੀਆਂ ਜਿਹੀਆਂ ਡਿੱਗਦੀਆਂ ਸੀ ਤੇ ਬੱਦਲਵਾਈ ਕਾਫੀ ਸੀ। ਵੇਹਨੇ ਆ ਜੇ ਬੱਦਲਵਾਈ ਸਾਫ਼ ਹੁੰਦੀ ਆ ਤਾਂ ਫੇਰ ਆਪਾਂ ਕੁਛ ਵੱਡੇ ਕਬੂਤਰ ਵੀ ਜਾਲ 'ਚ ਪਾਵਾਂਗੇ ਤੇ ਉਹ ਬੱਚੇ ਤਾਂ ਕੱਢਣੇ ਹੀ ਕੱਢਣੇ ਆ, ਛੱਡਾਂਗੇ। ਤੇ ਦੇਖਦੇ ਆਂ, ਪਸ਼ੂਆਂ ਨੂੰ ਪੱਠੇ ਸਿੱਟਣੇ ਆ, ਮੈਂ ਤੇ ਹੁਣੇ ਬਾਹਰ ਕੱਢੇ ਆ। ਲਓ ਬਾਈ ਜੀ, ਇਹਨਾਂ ਦੇ ਨਵੇਂ ਬੱਚੇ ਵੀ ਕੁਛ ਵਿੱਚ। ਲਓ ਬਾਈ ਜੀ, ਮੌਸਮ ਵੇਹਨੇ ਆ। ਲਓ ਬਾਈ ਜੀ, ਮੌਸਮ ਵੇਹਨੇ ਆ, ਜੇ ਤਾਂ ਸਾਫ਼ ਹੋ ਗਿਆ ਤਾਂ ਕਬੂਤਰ ਕੱਢ ਲਾਂਗੇ ਬਾਹਰ, ਜੇ ਨਾ ਸਾਫ਼ ਹੋਇਆ ਤਾਂ ਫੇਰ ਰਹਿਣ ਦਿਆਂਗੇ, ਕਿਉਂਕਿ ਇੱਧਰ ਨੂੰ ਆ ਬੱਦਲਵਾਈ, ਇੱਧਰੋਂ ਤਾਂ ਸਾਫ਼ ਆ, ਇੱਧਰ ਨੂੰ ਆ ਬੱਦਲਵਾਈ, ਇੱਧਰੋਂ ਸਾਫ਼ ਹੋ ਗਿਆ। ਜੇ ਧੁੱਪ ਕੱਢ ਲਈ ਫੇਰ ਬੱਚੇ ਪਾ ਪੂ ਦੇਵਾਂਗੇ ਕੁਛ, ਜਿਹੜੇ ਜਾਲ ਜੂਲ ਚ ਪਾਉਣ ਵਾਲੇ ਉਹ ਪਾ ਦਿਆਂਗੇ ਜਾਲ 'ਚ। ਵੇਖਦੇ ਆਂ ਵੀ ਸਾਫ਼ ਹੁੰਦਾ ਹੈ, ਕੀ ਕਰਦਾ। ਲਓ ਬਾਈ ਮਿੱਤਰੋ, ਦਿਖਾ ਦਈਏ ਤੁਹਾਨੂੰ ਕਬੂਤਰੀਆਂ, ਵੱਡੇ ਕਬੂਤਰ। ਆਪਾਂ ਜਾਏਂਗੇ ਜਵਾਕਾਂ ਦੇ ਸਕੂਲ 'ਚ, ਥੋੜ੍ਹਾ ਜਿਹਾ ਕੰਮ ਆ। ਤੇ ਲਓ ਬਾਈ ਜੀ, ਆਪਾਂ ਚੱਲੇ ਆਂ ਜੋਤ ਵਰਗਿਆਂ ਦੇ ਸਕੂਲ, ਥੋੜ੍ਹਾ ਜਿਹਾ ਕੰਮ ਸੀਗਾ। ਤੇ ਮੌਸਮ ਆਪਦੇ ਰੰਗ ਬਦਲੀ ਜਾਂਦਾ ਤੇ ਆਪਾਂ ਵਧੀਆ ਰਹਿ ਗਿਆ, ਅੱਜ ਕਬੂਤਰ ਨਹੀਂ ਕੱਢੇ ਗਏ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਸੀਗਾ, ਕਿਉਂਕਿ ਮੌਸਮ ਦਾ ਬਾਈ ਕੋਈ ਪਤਾ ਹੀ ਨਹੀਂ ਗਾ, ਮੀਂਹ ਦੱਸੀ ਜਾਂਦੇ ਆ। ਲਓ ਬਈ ਮਿੱਤਰੋ, ਸਕੂਲ ਚੋਂ ਆਪਣਾ ਹੋ ਗਿਆ ਮੁਕੰਮਲ ਕੰਮ। ਲਓ ਜੀ ਬਾਈ ਜੀ, ਸਕੂਲ ਚੋਂ ਨਿਬੜ ਗਿਆ, ਹੋ ਗਏ ਫ੍ਰੀ। ਚੱਲਦੇ ਆਪਾਂ ਪਿੰਡ ਨੂੰ। ਆਹ ਸਕੂਲ ਆ ਜੀ। ਲਓ ਜੀ ਬਾਈ ਜੀ, ਆ ਗਏ ਆਂ ਪਿੰਡ ਆਪਾਂ। ਜਵਾਕਾਂ ਦੇ ਸਕੂਲ 'ਚ ਜੋ ਸਾਈਨ ਸੂਨ ਕਰਕੇ ਆਉਣੇ ਕਰ ਆਂਦੇ ਆ। ਆਪਣੀ ਕਣਕ।
ਕੁੱਤਿਆਂ ਦਾ ਵਾਹਵਾ ਮਿੱਧੀ ਪਈ ਆ। ਲਓ ਬਾਈ ਜੀ, ਥੱਬਾ ਪੱਠਿਆਂ ਦਾ ਪਿਆ ਸੀ, ਉਹ ਕੁਤਰਤਾ ਤੇ ਥੱਬਾ ਵੱਢਤਾ। ਉਹ ਪੱਠੇ ਪਾ ਕੇ ਤੇ ਫੇਰ ਦੇਖਾਂਗੇ ਬਾਈ, ਫੇਰ ਇਹਨਾਂ ਨੂੰ ਕੁਤਰਾਂਗੇ। ਤੇ ਆਏ ਓਏ, ਪਸ਼ੂ ਖੜੇ ਝਾਕੀ ਜਾਂਦੇ ਆ। ਹਜੇ ਟਾਈਮ ਨਹੀਂ ਹੋਇਆ ਪੱਠੇ ਪਾਉਣ ਦਾ, ਪਹਿਲਾਂ ਕਬੂਤਰਾਂ ਨੂੰ ਦਾਣੇ ਪਾਉਣੇ ਆ। ਕਬੂਤਰਾਂ ਨੂੰ ਦਾਣਾ ਪਾਣੀ ਖਾ ਕੇ ਫੇਰ ਤੁਹਾਨੂੰ ਕਬੂਤਰ ਦਿਖਾਵਾਂਗੇ। ਤੇ ਲੋ ਬਾਈ ਜੀ, ਪਾਣੀ ਵਾਲਾ ਕੈਨੀ ਭਰ ਕੇ ਰੱਖ ਗਿਆ ਬਾਹਰ, ਆਪਾਂ ਕੈਨੀ ਚੱਕ ਲਿਆਈਏ। ਹੁਣ ਥੋੜ੍ਹੀ ਥੋੜ੍ਹੀ ਸੰਗ ਜਿਹੀ ਲਾਉਣੇ ਆ। ਜਦੋਂ ਆਂਹਦੇ ਹੁੰਦੇ ਆ, ਜਦੋਂ ਨੱਚਣਾ ਤੇ ਘੁੰਡ ਕਾਹਤੋਂ ਕੱਢਣਾ, ਵੀ ਜਦੋਂ vlog ਬਣਾਉਣਾ ਹੀ ਬਣਾਉਣਾ ਤੇ ਫਿਰ ਘੁੰਡ ਕਾਹਦੇ ਲਈ ਕੱਢਣਾ। 3 ਵੱਜ ਗਏ, ਪਸ਼ੂਆਂ ਦੇ ਪੱਠਿਆਂ ਦਾ ਟਾਈਮ ਵੀ ਹੋਣ ਲੱਗਿਆ ਵੇ। ਉਹ ਖੜਾ ਪਾਣੀ ਵਾਲਾ। ਲਓ ਬਾਈ ਜੀ, ਕੈਨੀ ਲਈਏ ਚੱਕ ਤੇ ਕੈਨੀ ਰੱਖ ਦਈਏ ਗਾਂਹ। ਆਹ ਆਪਣਾ ਮਕਾਨ ਆ। ਨਾਲੇ ਇੱਕ ਗੱਲ ਹੋਰ ਬਾਈ ਦੱਸਾਂ, ਆਹ ਖੁੱਡੇ ਦੇ ਵਿੱਚ ਆਹ ਦੋਵੇਂ ਚੀਨੇ ਕਬੂਤਰ ਫਿਰਦੇ ਆ, ਇਹ ਸਿੱਧੇ ਕਰਨੇ ਛੱਡਣੇ ਆ। ਤੇ ਇੱਕ ਉਹ ਰੱਤਾ, ਉਹ ਖੜਾ। ਤਿੰਨ ਕਬੂਤਰ ਇਹ ਹੋ ਗਏ ਸਿੱਧੇ ਕਰਨ ਵਾਲੇ ਜਿਹੜੇ ਕਰਨੇ ਆ। ਤੇ ਬਾਈ ਜੀ ਇੱਕ ਹੋਰ ਫਿਰਦਾ ਇਹਦੇ 'ਚ, ਵੱਧ ਹੀ ਹੋਣਗੇ। ਇੱਕ ਤਾਂ ਉਹ ਫਿਰਦੀ ਚੀਨੀ ਕਬੂਤਰੀ ਹੈ ਸ਼ਾਇਦ ਉਹ, ਇੱਕ ਆ ਸ਼ਾਹ ਅੱਖ ਆ, ਦੋ, ਇੱਕ ਉਹ ਸ਼ਾਹ ਅੱਖ ਆ। ਉਹ ਇਹ ਫਰ ਸਾਰਾ ਪੱਲੀ ਸਾਫ਼ ਆ ਤੇ ਇੱਕ ਉਹ। ਇਹ ਪੰਜ ਕਬੂਤਰ ਬਾਈ ਜੀ ਹੁਣ ਆਪਾਂ ਜਾਲ 'ਚ ਪਾਇਆ ਕਰਨੇ ਆ। ਇਹਨਾਂ ਨੂੰ ਸੂਹੇ ਕਰਦੇ ਆਂ ਤੇ ਫੇਰ ਇਹਨਾਂ ਨੂੰ ਸਿੱਧੇ ਕਰਕੇ ਪਾਵਾਂਗੇ, ਕਿਉਂਕਿ ਇਹ ਲਾਜ਼ਮੀ ਸਿੱਧੇ ਕਰਨੇ ਆ। ਤੇ ਇਹਦੇ ਵਾਲੇ ਬੱਚੇ ਦਿਖਾ ਦਿੰਨਾ ਤੁਹਾਨੂੰ ਅੱਜ ਮੈਂ, ਕਿਉਂਕਿ ਅੱਜ ਮੌਸਮ ਹੀ ਸਹੀ ਨਹੀਂ ਸੀ, ਅੱਜ ਤਾਂ ਛਤਰੀ ਛੁਤਰੀ ਤੇ ਬਹਾਇਆ ਹੀ ਕੋਈ ਨਹੀਂ। ਤੇ ਆਹ ਬੱਚਾ ਵੀ ਛਤਰੀ ਤੇ ਬਹਾਉਣ ਵਾਲਾ ਹੈ ਤੇ ਆਹ ਬੱਚੇ ਬਹੁਤ ਸੋਹਣੇ ਕੱਢੇ ਆ ਬਾਈ। ਇੱਕ ਜਮਾਂ ਲੀਲਾ, ਪ੍ਰਮਾਤਮਾ ਸਿਰੇ ਚੜ੍ਹਾ ਦੇ ਇਹਨਾਂ ਨੂੰ। ਅੱਗੇ ਇਹਨਾਂ ਦਾ ਇੱਕ ਬੱਚਾ ਵੀ ਨਹੀਂ ਸਿਰੇ ਚੜ੍ਹਿਆ ਗਾ। ਤੇ ਆਹ ਕਬੂਤਰ ਆ ਤੇ ਆਹ ਕਬੂਤਰੀ ਆ, ਨਹੀਂ, ਆਹ ਕਬੂਤਰੀ ਆ ਸ਼ਾਹ ਅੱਖੀ, ਉਹ ਖੱਟੀਆਂ ਵਾਲਾ ਕਬੂਤਰ ਆ। ਬਹੁਤ ਘੈਂਟ ਬੱਚੇ ਆ, ਇੱਕ ਰੱਤਾ ਜਿਹਾ ਤੇ ਇੱਕ ਲੀਲਾ। ਲੋ ਮਿੱਤਰੋ, ਹੁਣ ਆਪਾਂ ਪਾ ਦਈਏ ਪੱਠੇ। ਉਹ ਟਟੀਹਰੀ ਉੱਥੇ ਹੀ ਰਹਿੰਦੀ ਆ। ਚੱਕੀਏ ਟੋਕਰੀ ਤੇ ਪਾਈਏ ਪੱਠੇ। ਐਂ ਜੋ ਖਾ ਖਾ ਕੇ ਹਰਾ ਮੂਤ ਮਤਰਾਲ ਢੇਰ ਅੰਦਰ ਸੁੱਕਦੇ ਹੀ ਨਹੀਂ, ਬੁਰਾ ਹਾਲ ਕੀਤਾ। ਪਾ ਦਈਏ ਬਈ ਪੱਠੇ। ਆਪਾਂ ਕੱਢ ਦਈਏ ਦਾਣੇ ਵਾਲੀਆਂ ਟਰੇਆਂ ਬਾਹਰ।
ਦਾਣੇ ਵਾਲੀਆਂ ਟਰੇਆਂ ਕੱਢ ਦਈਏ ਬਾਹਰ, ਨਾਲ ਤੁਹਾਨੂੰ ਕਬੂਤਰ ਦਿਖਾਈ ਜਾਂਦੇ, ਨਾਲ ਦਾਣੇ ਵਾਲੀਆਂ ਟਰੇਆਂ ਬਾਹਰ ਕੱਢ ਦਿਆਂਗੇ। ਆ ਤਾਂ ਆ ਗਏ ਉਹੀ ਰੱਪੇ ਬੱਚਿਆਂ ਵਾਲੇ। ਲਓ ਜੀ, ਅਗਲੇ ਆ ਗਏ ਵੱਡੇ ਬੱਚੇ, ਚੀਨੇ ਵਾਲਾ ਖੁੱਡਾ ਆ ਗਿਆ। ਲਓ ਜੀ ਬਾਈ ਜੀ, ਆ ਗਿਆ ਜੀ ਬੱਚਿਆਂ ਵਾਲਾ ਖੁੱਡਾ। ਇਹ ਚੋਂ ਕੱਢ ਦਈਏ ਬਾਹਰ। ਇਹਦੇ ਸਾਰੇ ਤਿੰਨ ਬੱਚੇ ਵੱਡੇ ਆ, ਬਾਕੀ ਸਾਰੇ ਛੋਟੇ ਆ। ਲਓ ਬਾਈ ਜੀ, ਆ ਨਾ ਜਿਹੜਾ ਕਬੂਤਰੀਆਂ ਛੱਡੀਆਂ, ਇੱਕ ਅੱਧਾ ਕਬੂਤਰੀਆਂ ਹੀ ਸਾਰੀਆਂ ਮੇਰੇ ਹਿਸਾਬ ਨਾਲ ਤਾਂ। ਲਓ ਜੀ ਬਾਈ ਜੀ, ਜੋਤ ਵਰਗੇ ਆਉਣ ਵਾਲੇ ਆ। ਇੱਕ ਨਾ ਤੁਹਾਨੂੰ ਇੱਕ ਚੀਜ਼ ਹੀ ਦਿਖਾਈ ਜਾਂਦੇ, ਜਿਵੇਂ ਇਹੀ ਕਬੂਤਰ, ਇਹੀ ਖੁੱਡੇ, ਇਹੀ ਕਬੂਤਰ ਹਨਾ। ਤੇ ਬਾਹਰ ਅੰਦਰ ਦਾ ਬਾਈ ਵਲੌਗ ਬਣਾਇਆ ਕਰਾਂਗੇ ਹੁਣ। ਤੇ ਜੋਤ ਵਰਗੇ ਆਉਣ ਵਾਲੇ ਆ, ਚੱਲ ਜੋਤ ਵਰਗੇ ਆ ਜਾਣਗੇ, ਫਿਰ ਦਿਖਾਉਣੇ ਆ। ਬਾਈ ਜੀ, ਇੱਕ ਨਾ ਆਪਣੇ ਵਾਲੇ ਦੀ ਕੋਠੀ ਤੇ ਕਬੂਤਰ ਬੈਠਾ, ਇਹ ਆ ਬੈਠਾ। ਇਹ ਕਬੂਤਰ ਆ, ਪਤਾ ਨਹੀਂ ਕਿਹਦਾ, ਇੱਥੇ ਸ਼ੋਰ ਜੇ ਦੇ ਰੱਖਿਆ ਕੋਈ ਨਹੀਂ ਉਹਦਾ, ਤੇ ਵਾਟਰ ਬਾਕਸ ਤੇ ਵੀ ਹੈ ਨਹੀਂ ਕੋਈ। ਤੇ ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਵੀਰ ਬਣ ਕੇ, ਤੇ ਵਲੌਗ ਨੂੰ ਵੱਧ ਤੋਂ ਵੱਧ ਵੇਖਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ। ਤੇ ਆਹ ਬੰਦਾ ਵੇਖੋ ਕੀ ਕਰੀ ਜਾਂਦਾ। ਤੇ ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰ ਦਿਆ ਕਰੋ, ਭਰਾ ਬਣ ਕੇ ਵੱਧ ਤੋਂ ਵੱਧ ਵਲੌਗ ਵੇਖਿਆ ਕਰੋ ਵੀਰ ਬਣ ਕੇ। ਤੇ ਵਾਰਾ ਕਬੂਤਰ ਆ ਉਹ ਬੈਠਾ, ਪਤਾ ਨਹੀਂ ਕਿਹਦਾ, ਵਾਰਾ ਨਹੀਂ ਇਹਨੂੰ ਕਹਿ ਸਕਦੇ ਗੇ।
ਕਿਤੇ ਆਪਣੇ ਨਾਲ ਤਾਂ ਨਹੀਂ ਜਿਹੜਾ ਗਿਆ ਸੀ?
ਨਹੀਂ ਨਹੀਂ।